ਤੇ ਦੁਆ ਕਰੋ ਸਾਰੇ ਜਾਣੇ, ਜੋ ਵੀ ਇਹ ਹਾਲਾਤ ਚੱਲਣ ਡਏ ਇਸ ਟਾਈਮ, ਇਹ ਬਿਲਕੁਲ ਠੀਕ ਨਹੀਂ ਹੈਗੇ। ਆਪਾਂ ਸਾਰੇ ਜਾਣੇ ਦੁਆ ਕਰਾਂਗੇ, ਫੇਰ ਹੀ ਕੰਮ ਹੋਏਗਾ ਸੈੱਟ। ਕਿਉਂ ਅੱਲਾ ਨੇ ਕਰਨਾ ਹੈ, ਅੱਲਾ ਜੋ ਵੀ ਕਰਦਾ ਬਿਲਕੁਲ ਠੀਕ ਵਾਸਤੇ ਕਰਦਾ ਹੈ। ਜੋ ਵੀ ਕੁਛ ਵੀ ਹੁੰਦਾ ਹੈ, ਉਹ ਉਹਦੀ ਰਜ਼ਾ ਦੇ ਵਿੱਚ ਹੀ ਹੁੰਦਾ ਹੈ, ਉਹੀ ਕਰਦਾ ਹੈ ਹਮੇਸ਼ਾ। ਤੇ ਬਾਕੀ ਤੁਸੀਂ ਦੁਆ ਕਰੋ, ਬਸ ਆਪਣਾ ਕੰਮ ਹੈ ਦੁਆ ਕਰਨਾ। ਆਪਾਂ ਦੁਆ ਕਰੀਏ, ਜਿੰਨੀ ਵੀ ਹੋ ਸਕਦੀ ਹੈ ਵੱਧ ਤੋਂ ਵੱਧ ਕੇ ਦੁਆ ਕਰੀਏ ਆਪਾਂ। ਦੁਆ ਕਰੋ ਸਾਰਿਆਂ ਵਾਸਤੇ ਵੀ ਜਿੰਨੇ ਵੀ ਆ ਸਾਰੇ ਜਣੇ ਸਹੀ ਰਹਿਣ, ਕੁਛ ਖਰਾਬ ਨਾ ਹੋਵੇ। ਉਹ ਆਲਰੇਡੀ ਖਰਾਬ ਹੋਇਆ ਹੀ ਪਿਆ ਵਾ ਇੰਨਾ ਕੁਛ, ਪਰ ਹੁਣ ਇਹ ਤੋਂ ਵੱਧ ਨਾ ਹੋਵੇ, ਬਸ ਅੱਲਾ ਇੱਥੇ ਰੋਕ ਦੇਵੇ ਇਸ ਚੀਜ਼ ਨੂੰ, ਹੈ ਨਾ। ਤੇ ਬਹੁਤ ਜ਼ਿਆਦਾ ਦੁੱਖ ਵਾਲੀ ਗੱਲ ਹੈ, ਬਹੁਤ ਜ਼ਿਆਦਾ ਦੁੱਖ ਵਾਲੀ ਗੱਲ ਹੈ। ਤੇ ਪਲੀਜ਼ ਦੁਆ ਕਰੋ ਤੁਸੀਂ ਸਾਰੇ ਜਣੇ, ਮੈਂ ਵੀ ਦੁਆ ਕਰੂੰਗਾ। ਹੁਣ ਜੁਮਾ ਪੜ੍ਹਨ ਚੱਲੇ ਆ, ਮੈਂ ਵੀ ਦੁਆ ਕਰੂੰਗਾ, ਤੁਸੀਂ ਵੀ ਦੁਆ ਕਰਿਓ। ਤੇ ਬਾਕੀ ਅੱਲਾਹ ਤੁਹਾਨੂੰ ਸਲਾਮਤ ਰੱਖੇ, ਸਾਰਿਆਂ ਨੂੰ ਆਬਾਦ ਰੱਖੇ, ਜਿਉਂਦੇ ਵਸਦੇ ਰਹੋ। ਤੇ ਦੁਆ ਕਰੋ ਸਾਰੇ ਜਣੇ, ਜੋ ਵੀ ਇਹ ਹਾਲਾਤ ਚੱਲਣ ਡਏ ਇਸ ਟਾਈਮ, ਇਹ ਬਿਲਕੁਲ ਠੀਕ ਨਹੀਂ ਹੈਗੇ। ਆਪਾਂ ਸਾਰੇ ਜਣੇ ਦੁਆ ਕਰਾਂਗੇ, ਫੇਰ ਹੀ ਕੰਮ ਹੋਏਗਾ ਸੈੱਟ। ਕਿਉਂ ਅੱਲਾ ਨੇ ਕਰਨਾ ਹੈ, ਅੱਲਾ ਜੋ ਵੀ ਕਰਦਾ ਬਿਲਕੁਲ ਠੀਕ ਵਾਸਤੇ ਕਰਦਾ ਹੈ। ਜੋ ਵੀ ਕੁਛ ਵੀ ਹੁੰਦਾ ਹੈ, ਉਹ ਉਹਦੀ ਰਜ਼ਾ ਦੇ ਵਿੱਚ ਹੀ ਹੁੰਦਾ ਹੈ, ਉਹੀ ਕਰਦਾ ਹੈ ਹਮੇਸ਼ਾ। ਤੇ ਬਾਕੀ ਤੁਸੀਂ ਦੁਆ ਕਰੋ, ਬਸ ਆਪਣਾ ਕੰਮ ਹੈ ਦੁਆ ਕਰਨਾ। ਆਪਾਂ ਦੁਆ ਕਰੀਏ, ਜਿੰਨੀ ਵੀ ਹੋ ਸਕਦੀ ਹੈ ਵੱਧ ਤੋਂ ਵੱਧ ਕੇ ਦੁਆ ਕਰੀਏ ਆਪਾਂ। ਦੁਆ ਕਰੋ ਸਾਰਿਆਂ ਵਾਸਤੇ ਵੀ ਜਿੰਨੇ ਵੀ ਆ ਸਾਰੇ ਜਣੇ ਸਹੀ ਰਹਿਣ, ਕੁਛ ਖਰਾਬ ਨਾ ਹੋਵੇ। ਉਹ ਆਲਰੇਡੀ ਖਰਾਬ ਹੋਇਆ ਹੀ ਪਿਆ ਵਾ ਇੰਨਾ ਕੁਛ, ਪਰ ਹੁਣ ਇਹ ਤੋਂ ਵੱਧ ਨਾ ਹੋਵੇ, ਬਸ ਅੱਲਾ ਇੱਥੇ ਰੋਕ ਦੇਵੇ ਇਸ ਚੀਜ਼ ਨੂੰ, ਹੈ ਨਾ। ਤੇ ਬਹੁਤ ਜ਼ਿਆਦਾ ਦੁੱਖ ਵਾਲੀ ਗੱਲ ਹੈ, ਬਹੁਤ ਜ਼ਿਆਦਾ ਦੁੱਖ ਵਾਲੀ ਗੱਲ ਹੈ। ਤੇ ਪਲੀਜ਼ ਦੁਆ ਕਰੋ ਤੁਸੀਂ ਸਾਰੇ ਜਣੇ, ਮੈਂ ਵੀ ਦੁਆ ਕਰੂੰਗਾ। ਹੁਣ ਜੁਮਾ ਪੜ੍ਹਨ ਚੱਲੇ ਆ, ਮੈਂ ਵੀ ਦੁਆ ਕਰੂੰਗਾ, ਤੁਸੀਂ ਵੀ ਦੁਆ ਕਰਿਓ। ਤੇ ਬਾਕੀ ਅੱਲਾਹ ਤੁਹਾਨੂੰ ਸਲਾਮਤ ਰੱਖੇ, ਸਾਰਿਆਂ ਨੂੰ ਆਬਾਦ ਰੱਖੇ, ਜਿਉਂਦੇ ਵਸਦੇ ਰਹੋ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।